ਤਨੀ ਪਰੇਸ਼ਾਨੀ ਕੋ ਪ੍ਰਸਾਦ ਦੇਣੀ ਕੋਈ ਦਿੱਕਤ ਨਹੀਂ ਅਰੋਰ ਦੀ ਮਹਾਰਾਜ ਦੇਖੋ ਅੱਜ ਕਣੀਏ ਕੇ ਬੇੜ ਜਿਹੜਾ ਇੰਡੋਪਾਕ ਦੇ ਬਿਲਕੁਲ ਕੰਡੇ ਤੇ ਬੱਚਿਆ ਪਿੰਡ ਉਹਦੇ ਚ ਮੈਂ ਔਰ ਐਮਐਲਏ ਬਟਾਲਾ ਅਮਰਸ਼ੀਰ ਸਿੰਘ ਦੀ ਸ਼ੈਰੀ ਕਰਤੀ ਜੇ ਜੇ ਤੌਰ ਤੇ ਇਹਨਾਂ ਲੋਕਾਂ ਨੂੰ ਮਿਲਣ ਆਏ ਆ ਪਿੰਡ ਦੇ ਜਿਹੜੇ ਇੱਥੋਂ ਦੇ ਵਸਨੀਕ ਨੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇਹ ਵੀ ਦੱਸਿਆ ਕਿ ਹੌਮਸਲੇ ਵਾਲੀ ਗੱਲ ਆ ਕੋਈ ਗੱਲ ਨਹੀਂ ਬਿਲਕੁਲ ਪੀਸਫੁੱਲ ਕੰਮ ਹੈ ਆਫੀਸਰ ਵੀ ਇੱਥੇ ਮਿਲਦੇ ਨੇ ਇਹਨਾਂ ਪਿੰਡ ਵਾਲਿਆਂ ਨੂੰ ਵੀ ਮਿਲਦੇ ਨੇ ਨਾ ਇਹਨਾਂ ਪਿੰਡ ਵਾਲਿਆਂ 'ਚ ਕੋਈ ਕਪਰਾਹਟ ਨਾ ਦੀ ਨਿਸ਼ਾਨੀ ਹੈ ਨਾ ਇਹ ਕਪਰਾਹਟ ਨੇ ਪੁਰਾਣੇ ਲੋਕ ਇੱਥੇ ਬਾਰਡਰ ਤੇ ਰਹਿਣ ਵਾਲੇ ਲੋਕ ਨੇ ਇਹਨਾਂ ਪੈਂਡੀਆਂ ਕੱਤਦੀਆਂ ਚੰਗਾ ਇਹਨਾਂ ਪਿਛਲੇ ਸਮੇਂ 'ਚ ਵੀ ਵੇਖੀਆਂ ਨੇ ਔਰ ਇਹ ਪੂਰਨ ਜਿਹੜੀ ਸਪੋਰਟ ਆ ਸਿਕਿਉਰਿਟੀ ਦੀ ਆਰਮੀ ਦੀ ਪੀਐਸਪੀ ਦੀ ਇਹ ਪੂਰੀ ਦ੍ਰਿੜਤਾ ਨਾਲ ਆਪਾਂ ਦਾ ਕੋਆਪਰੇਟ ਸਾਡਾ ਆਮ ਪਬਲਿਕ ਦਾ ਔਰ ਸਾਰੀ ਡਿਫੈਂਸ ਦਾ ਸਾਡਾ ਕੋਆਪਰੇਟ ਆ ਅਗਰ ਕੋਈ ਚਾਹਵਤਿਆ ਹੁੰਦਾ ਵਾਕਿਆ ਹੁੰਦਾ ਤਾਂ ਸਾਰਾ ਜਿਹੜਾ ਹਿੰਦੁਸਤਾਨ ਦਾ ਸਾਰਾ ਵਹਾਮਾ ਉਹ ਡਿਫੈਂਸ ਤੇ ਬਿਲਕੁਲ ਨਾਲ ਖੜਿਆ ਆਰਮੀ ਦੇ ਬਿਲਕੁਲ ਨਾਲ ਖੜਿਆ ਜੇ ਦੁਸ਼ਮਣ ਦੇਸ਼ ਨੇ ਕੋਈ ਐਵੀਂ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਮੂੰਹ ਤੋੜ ਜਵਾਬ ਜਿਹੜਾ ਵਾ ਉਹ ਅਸੀਂ ਜਾਣ ਦੇਣਾ ਜਾਣਦੇ ਆ ਪਰ ਅਜੇ ਤੱਕ ਬਿਲਕੁਲ ਜਿਹੜਾ ਡੇਰਾ ਬਾਬਾ ਨਾਨਕ ਚ ਐਸੀ ਕੋਈ ਨਹੀਂ ਵੇਖਣ ਨੂੰ ਮਿਲਿਆ ਜਸ ਸਰਕਾਰ ਦੇ ਕੀ ਪ੍ਰਬੰਧ ਨੇ ਪੰਜਾਬ ਸਰਕਾਰ ਦੇ ਮੇਨ ਪ੍ਰਬੰਧ ਹੈ ਕਿ ਪੰਜਾਬ ਸਰਕਾਰ ਆਪਣੇ ਲੋਕਾਂ ਦੇ ਨਾਲ ਆ ਆਪਾਂ ਪਿੱਛੇ ਜੇ ਅਗਰ ਕੋਈ ਜ਼ਰੂਰਤ ਪੈਂਦੀ ਹੈ ਤਾਂ ਇਹਨਾਂ ਲੋਕਾਂ ਦੇ ਰਹਿਣ ਵਾਸਤੇ ਕੈਂਪ ਜਿਹੜੇ ਪਿੱਛੇ ਬਣਾਉਂਦੇ ਨੇ ਕਿਹੜੀ ਜਗ੍ਹਾ ਬਣਾਏ ਬਿਲਕੁਲ ਜਿਹੜੇ ਸਕੂਲ ਨੇ ਜਿਵੇਂ ਸ਼ਾਹਪੁਰ ਚਾਜੰਦਾ ਸਕੂਲ ਕਹਿ ਲੋ ਤਲਵੰਡੀ ਰਾਮੰਦਾਸ ਸਕੂਲ ਕਹਿ ਲੋ ਉਹਨਾਂ ਦੇ ਵਿੱਚ ਆਪਾਂ ਕੈਂਪ ਬਣਾ ਲਿਆ ਕਿ ਜੇ ਇਹਨਾਂ ਲੋਕਾਂ ਨੂੰ ਜ਼ਰੂਰਤ ਪਈ ਇਹਨਾਂ ਨੂੰ ਲੋਕਾਂ ਨੂੰ ਪਿੰਡਾਂ ਚ ਇੱਥੇ ਚੱਕ ਕੇ ਆਪਾਂ ਉਹਨਾਂ ਕੈਂਪਾਂ ਦੇ ਵਿੱਚ ਰੱਖਣਾ ਨਾਲ ਜਿਹੜੇ ਸਾਡੇ ਹਸਪੀਟਲ ਨੇ ਉਹਨਾਂ ਵਿੱਚ ਵੀ ਸਰਕਾਰ ਨੇ ਹਦਾਇਤਾਂ ਕਰ ਦਿੱਤੀਆਂ ਨੇ ਕਿ ਉਹਨਾਂ ਦੇ ਵਿੱਚ ਜਿਹੜੇ ਬੈੱਡ ਵਗੈਰਾ ਜਾਂ ਪੂਰਾ ਪ੍ਰਬੰਧ 24 ਘੰਟੇ 24 ਆਵਰ ਜਿਹੜਾ ਮੁਲਾਜ਼ਮ ਹੈ ਉਹ ਤੇ ਹਸਪੀਟਲਾਂ ਦੇ ਵਿੱਚ ਵੀ ਰਹੇਗਾ ਫਾਇਰ ਬਰਗੇਡ ਦੀਆਂ ਗੱਡੀਆਂ ਹੁਣ ਜਾਂ ਕੁਝ ਵੀ ਹੈ ਉਹ ਸਾਰਾ ਸਰਕਾਰ ਨੇ ਉਹਨਾਂ ਨੂੰ ਲੱਟ ਕਰਤਾ ਜਿਹੜੇ ਕੈਂਪਸ ਸਕੂਲਾਂ ਚ ਬਣਾਏ ਉਹਨਾਂ ਚ ਕੀ ਫੈਸਿਲਟੀਆਂ ਨੇ ਬਿਲਕੁਲ ਉਹਨਾਂ ਚ ਫੈਸਿਲਟੀਆਂ ਜਿਦੋਂ ਕੈਂਪਸ ਚ ਚਾਣ ਕੇ ਉਹਨਾਂ ਦੇ ਖਾਣ ਪੀਣ ਦਾ ਉਹਨਾਂ ਦੇ ਰਹਿਣ ਚੱਣ ਦਾ ਸਾਰਾ ਪ੍ਰਬੰਧ ਜਿਹੜਾ ਸਰਕਾਰ ਨੇ ਕਰਨਾ ਸਰਕਾਰ ਦੇ ਇੱਕ ਅਲਰਟ ਜਾਰੀ ਆ ਡਿਪਟੀ ਕਮਿਸ਼ਨਰ ਸਾਹਿਬ ਦੇ ਕੱਲ ਲੈਟਰ ਆਈ ਸੀ ਉਹ ਵੀ ਲਾਈਟਾਂ ਬਲੈਕਆਊਟਰ ਕੋ ਪੂਰਾ ਜਿਹੜੇ ਸੀਸੀਟੀਵੀ ਕੈਮਰੇ ਗਾ ਸਾਡੇ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਉਹ ਦੁਕਾਨਦਾਰਾਂ ਦੇ ਵੀ ਚਲਦੇ ਆ ਤੇ ਦੇਖੋ ਦੇਖੋ ਜੀ ਡੀਸੀ ਸਾਹਿਬ ਨੇ ਜਿਹੜਾ ਡੀਸੀ ਸਾਹਿਬ ਨੇ ਦੇਚ ਦਿੱਤਾ डीसी साहब ਦੇ ਦੇਸ਼ਾਂ ਨੂੰ ਬਿਲਕੁਲ ਲੋਕਾਂ ਨੂੰ ਸਮਝਣਾ ਚਾਹੀਦਾ ਜਿਹੜੀਆਂ ਸੋਲਰ ਲਾਈਟਾਂ ਲੱਗੀਆਂ ਨੇ ਜਿਹੜੀਆਂ ਰਾਤ ਨੂੰ ਜਗਦੀਆਂ ਨੇ ਉਹ ਬਹੁਤ ਸਾਰੀਆਂ ਸੋਲਰ ਲਾਈਟਾਂ ਦਾ ਕਨੈਕਸ਼ਨ ਜਿਹੜੇ ਉਹ ਕੱਟ ਦਿੱਤੇ ਇਹਨੇ ਕੱਲ ਦੇ ਤਾਂ ਜਿਹੜੇ ਸੀਸੀਟੀ ਕੈਮਰੇ ਲੱਗੇ ਨੇ ਇਹਨਾਂ ਲੋਕਾਂ ਨੂੰ ਥੋੜਾ ਜਿਹਾ ਸਮਝ ਚਾਹੀਦੀ ਹੈ ਕਿ ਲੋਕਾਂ ਦੀ ਇਹ ਜਿਹੜੀ ਫੋਰਸ ਹੈ ਜਾਨ ਮਾਲ ਦੀ ਰਾਖੀ ਸਰਕਾਰ ਨੇ ਕਰਨੀ ਹੈ ਡਿਫੈਂਸ ਦੇ ਕਰਨੀ ਹੈ ਲੋਕਾਂ ਦੇ ਸਹਿਯੋਗ ਦੀ ਜ਼ਰੂਰਤ ਹੈ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜਿਹੜੇ ਸੀਸੀਟੀ ਕੈਮਰੇ ਲੰਘ ਰਹੇ ਉਹਨਾਂ ਕੈਮਰੇ ਨੂੰ ਬੰਦ ਕਰ ਦੇਣਾ ਚਾਹੀਦਾ ਕੋਈ ਅਸਲ ਗੱਲ ਸਾਬ ਆਰਡਰ ਸੀਗੇ ਪਰ ਇਹ ਪ੍ਰਿੰਸੀਪਲ ਸ਼ਾਸਨ ਨਹੀਂ ਬੰਦ ਕਰਾ ਰਿਹਾ ਕਹਿੰਦੇ ਮੈਂ ਇਹ ਬੇਨਤੀ ਨਹੀਂ ਜਿਹੜੀ ਜਿਹੜੇ ਕੈਮਰੇ ਉਹਦਾ ਕੀ ਫਾਇਦਾ ਹੋਇਆ ਮੈਂ ਲੈ ਮੈਂ ਰਾਤੀ ਗੱਲ ਕਰਦਾ ਕਿ ਰਾਤੀ ਬਹੁਤ ਸਾਰੇ ਜਗ੍ਹਾ ਤੇ ਜਿਹੜੀਆਂ ਸੋਲਰ ਲਾਈਟਾਂ ਬਣਾ ਉਹਨਾਂ ਦੇ ਕਰੈਕਸ਼ਨ ਕੱਟ ਦਿੱਤੇ ਗਏ ਨੇ ਲੋਕਾਂ ਨੇ ਬਲੈਕਆਊਟ ਦਾ ਪੂਰਨ ਸਮਰਥਨ ਕੀਤਾ ਸਾਰੇ ਪਿੰਡਾਂ 'ਚ ਬਲੈਕਆਊਟ ਹੋਇਆ ਰਿਹਾ ਸ਼ਹਿਰਾਂ 'ਚ ਵੀ ਬਲੈਕਆਊਟ ਕੁਝ ਇੱਕ ਦੋ ਜਿਵੇਂ ਲੋਕਾਂ ਨੇ ਨਵਾਈਟਰ ਲਾਏ ਨੇ ਮੰਨ ਲਓ ਇਦੋਂ ਰਾਈਟ ਬਿਜਲੀ ਪੰਦਾ ਬੱਚੇ ਦਾ ਇਨਵਾਇਟਰਾਂ ਨਾਲ ਪੱਕੇ-ਪੁੱਕੇ ਜਰੂਰ ਲੋਕਾਂ ਦੇ ਘਰਾਂ 'ਚ ਚੱਲਦੇ ਹੋਣਗੇ ਆਦਰਵੇ ਲੋਕਾਂ ਨੇ ਪੂਰਾ ਡਿਪਟੀ ਸਾਹਿਬ ਦੇ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੀ ਜਿਹੜੀ ਉਹ ਪਾਲਣਾ ਲੋਕਾਂ ਨੇ ਕੀਤੀ ਆਜਾ ਲੈਣੀ ਹੈ ਮਲੇ ਸਥਿਤੀ ਜਿਹੜੀ ਹੈ ਨਾ ਉਹ ਨਾਰਮਲ ਆ ਕੰਟਰੋਲ ਤੇ ਆ ਕਿਤੇ ਉਹਨਾਂ ਨੂੰ ਉਹੋ ਜੀ ਦਿੱਕਤ ਜਾ ਨਹੀਂ ਖਬਰਾਂ ਵਾਲੇ ਖਲੋਣ ਨਹੀਂ ਦੇਣਗੇ ਸੋਚਣ ਮੀਡੀਆ ਦੀ ਚੱਕੇ ਪਾਣ ਦੇ ਹੈ ਇਹ ਪੂਰਾ ਨਾ ਮੁੱਢੀ ਰਾਮੂ ਸਾਹਿਬ ਚੋਂ ਉਹ ਉਹਦੀ ਗੱਲ ਕਰਦਾ ਨਹੀਂ ਇੱਥੇ ਬੰਨ ਲੱਗਦੀ ਤਾਂ ਨਹੀਂ ਅੱਜ ਉਹ ਰਾਤੀ ਉਹਨਾਂ ਆਏ ਨੇ ਦੋ ਦਿਨ ਜਿਹੜੇ ਆਏ ਨੇ ਜਿਹੜੀ ਉਧਰੋਂ ਆਏ ਭਗਤਨ ਵਾਲੇ ਪੰਨਿਆ ਮੁੜ ਕੇ ਰਾਤੀ ਫਿਰ ਤੁਸੀਂ ਬੰਨੇ ਲੱਗਣ ਦੈਂਡਿਆ ਉਹ ਕੀ ਹੁੰਦਾ ਉਹ ਆਂਦਾ ਮਾਰਗੇ ਜੇ ਫਲਾਣੇ ਦਾ ਬੰਬ ਆ ਕੇ ਜੇ ਉੱਥੋਂ ਆਇਆ ਉਹਨੂੰ ਕਹਿੰਦਾ ਅਸੀਂ ਤਾਂ ਕੰਡੇ ਤੇ ਬੇਟੇ ਸਾਨੂੰ ਤਾਂ ਕੋਈ ਲੱਭਾ ਨਹੀਂ ਬੰਬ ਸਾਨੂੰ ਤਾਂ ਸਭ ਤੋਂ ਮੇਨ ਤਾਂ ਤੁਸੀਂ ਬੈਠੇ ਹੋ ਹਾਂਜੀ ਹਾਂਜੀ ਉਹ ਇੱਥੇ ਰਹਿਨੇ ਆ ਠੀਕ ਨਹੀਂ ਤੁਹਾਨੂੰ ਤੁਸੀਂ ਦੇਖੋ ਅੱਜ ਤੱਕ ਵੇਖਿਆ ਕੁਝ ਨਾ ਅਸੀਂ ਤਾਂ ਕੁਝ ਨਹੀਂ ਵੇਖਿਆ ਮੈਂ ਚਲੋ ਕੋਈ ਪਤਾ ਨਹੀਂ ਅਸੀਂ ਤਾਂ ਸਾਨੂੰ ਜੇਰਾਬਾਬਾ ਨਾਨਕ ਦੇ ਆਖਰੀ ਪਿੰਡ ਦਾ ਬਿਲਕੁਲ ਜੀ ਅੱਜ ਜੇਰਾਬਾਬਾ ਨਾਨਕ ਜੇਰਾ ਪਾਰਬਤੀ ਪਿੰਡ ਵਾਸਤੇ ਅੱਜ ਉਥੋਂ ਦੇ ਲੋਕਾਂ ਨੂੰ ਮਿਲ ਰਹੇ ਆ ਔਰ ਜਿਹੜੇ ਜਿਹੜੇ ਵੀ ਬਾਦਰ ਤੇ ਪਿੰਡ ਨੇ ਔਰ ਉਹਨਾਂ ਸਾਰੇ ਲੋਕਾਂ ਨੂੰ ਕੋਸ਼ਿਸ਼ ਕਰ ਰਹੇ ਆ ਵੀ ਉਹਨਾਂ ਨੂੰ ਮੈਸੇਜ ਵੀ ਪ੍ਰਸ਼ਾਸਨ ਵੱਲੋਂ ਵੀ ਔਰ ਬਾਕੀ ਆਬਾਦ ਨੂੰ ਜਿਹੜਾ ਜੋ ਪ੍ਰਸ਼ਾਸਨ ਵੱਲੋਂ ਮੈਸੇਜ ਆ ਰਿਹਾ ਸਰਕਾਰ ਵੱਲੋਂ ਜੋ ਹਦਾਇਤਾਂ ਆਈਆਂ ਨੇ ਉਹਨਾਂ ਨੂੰ ਇਹਨਾਂ ਬਿਨ ਫੋਲੋ ਕਰੋ ਤਾਂ ਜੋ ਕਿ ਜਿਹੜਾ ਵੀ ਕਿਸੇ ਵੀ ਕੋਈ ਜਾਨੀਮਾਲ ਦਾ ਨੁਕਸਾਨ ਨਾ ਹੋ ਸਕੇ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਹੈ ਬਿਲਕੁਲ ਜੀ ਹੈਲਪਲਾਈਨ ਨੰਬਰ ਸਾਡਾ ਚੰਡੀਗੜ੍ਹ ਵੱਲੋਂ ਵੀ ਜਾਰੀ ਹੋਇਆ ਜੀ ਔਰ ਡਿਸਟ੍ਰਿਕਟ ਗੁਰਦਾਸਪੁਰ ਵੱਲੋਂ ਵੀ ਜਾਰੀ ਹੋਇਆ ਔਰ ਬਤੌਰ ਜਿਹੜੇ ਪੁਖਤਾ ਪ੍ਰਬੰਧ ਨੇ ਬਾਕੀ ਇੱਕ ਗੱਲ ਮੈਂ ਨਾਲ ਇਹ ਵੀ ਗੱਲ ਕਹਿ ਸਕਦਾ ਵੀ ਜਿਵੇਂ ਤਰ੍ਹਾਂ ਹੁਣ ਬਾਦਰ ਏਰੀਏ ਤੇ ਆਏ ਆ ਆ ਦੇਖ ਰਹੇ ਆ ਸਾਰਿਆਂ ਨੂੰ ਮਿਲ ਰਹੇ ਆ ਕਿਸੇ ਵੀ ਕਿਸਮ ਦਾ ਕੋਈ ਵੀ ਜਿਤਨਾ ਕਹਿ ਦिए ਵੀ ਇਹਨਾਂ ਨੂੰ ਕੋਈ ਐਸਾ ਕੋਈ ਡਰਗਮ ਨਜ਼ਰ ਵੀ ਨਹੀਂ ਆ ਰਹਾ ਔਰ ਇਹੋ ਜਿਹੀ ਕੋਈ ਹਰਕਤ ਵੀ ਨਹੀਂ ਨਜ਼ਰ ਆ ਰਹੀ ਔਰ ਸੇਫ ਜਿਹੜਾ ਏਰੀਆ ਹਾਲ ਦੀ ਕਰਿਆ ਗਿਆ ਲੈਕ ਰੋਡ ਦਾ ਪਾਲਣ ਜਿਹੜਾ हां देखो जी जो ब्लैक आउट ਦਾ ਪਾਲਨ ਹੈ ਜੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਜਿਹੜੀਆਂ ਹਦਾਇਤਾਂ ਆ ਰਹੀਆਂ ਨੇ ਸਾਡੇ ਲੋਕਾਂ ਨੂੰ ਉਹਨਾਂ ਨੂੰ ਫਾਲੋ ਕਰਨਾ ਚਾਹੀਦਾ ਵਾ ਅਣਗਹਿਲੀ ਨਹੀਂ ਕਰਨੀ ਚਾਹੀਦੀ ਕਿਉਂਕਿ ਇਹ ਉਹ ਅਣਗਹਿਲੀ ਜਿਹੜੀ ਆ ਉਹ ਕਿਸੇ ਹੋਰ ਲਈ ਨਹੀਂ ਕਰ ਰਹੇ ਉਹ ਆਪਣੇ ਲਈ ਕਰਨੀ ਨੇ ਸੋ ਮੈਂ ਇਹੋ ਗੱਲ ਕਹਾਂਗਾ ਲੋਕਾਂ ਨੂੰ ਇਸ ਜਿਹੜਾ ਮਾਹੌਲ ਜੋ ਬਣਿਆ ਇਹਦੇ ਵਿੱਚ ਸਾਰਿਆਂ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਬਣਦੀ ਹੈ ਸਾਥ ਦੇਣ ਦੀ ਔਰ ਜਿਤਨਾ ਮੈਂ ਦੱਸਿਆ ਤੁਹਾਨੂੰ ਵੀ ਜਿਤਨਾ ਵੀ ਸਾਡੇ ਫੌਜੀ ਜਵਾਨ ਵੀ ਇੱਥੇ ਨੇ ਅਤਬਰ ਸਾਡੇ ਜਿਹੜੇ ਕਿਸਾਨ ਵੀਰ ਨੇ ਸਾਡੇ ਜਿਹੜੇ ਨੌਜਵਾਨ ਵੀਰ ਨੇ ਚਾਹੇ ਜਿਹੜੀ ਵੀ ਚੀਜ਼ ਦੀ ਉਹਨਾਂ ਨੂੰ ਫੈਸਿਲਿਟੀ ਦੀ ਲੋੜ ਆ 24 ਘੰਟੇ ਇਹਨਾਂ ਦੀ ਹਾਜ਼ਰ ਰਹੇ ਆਪਣੇ ਬਾਰਡਰ ਏਰੀਆ 'ਚ ਕੋਈ ਰਾਤ ਤੰਗ ਲੱਗ ਕੋ ਐਕਟੀਵਿਟੀ ਇਦਾਂ ਦੀ ਜਮ ਨਹੀਂ ਦੇਖੋ ਜੀ ਹਾਲ ਦੀ ਘੜੀ ਤੇ ਜਿਤਨਾ ਜੋ ਮੈਂ ਦੇਖ ਰਿਹਾ ਆ ਆਪਾਂ ਹੁਣ ਅੱਜ ਬਾਰਡਰ 'ਤੇ ਆ ਤੇ ਸਾਨੂੰ ਇੱਥੋਂ ਦੇ ਲੋਕ ਜਿਹੜੇ ਦੱਸ ਰਹੇ ਨੇ ਵੀ ਬਿਲਕੁਲ ਕੋਈ ਐਸੀ ਕੋਈ ਗੱਲਬਾਤ ਨਹੀਂ ਹੋਈ ਠੀਕ ਹੈ ਬਾਕੀ ਸੇਫ ਆ ਧੰਨਵਾਦ ਇਹ ਇਹ ਪੱਤੀ ਗੱਲ ਉਹ ਕਰਾ ਲਓ ਜਿਹੜਾ ਉਹ ਘੱਟਾ ਕੇ ਜੀ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज